ਓਏ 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 ਓਏ, ਕਿੱਧਰ ਉੱਡ ਗਿਆ ਇਹ? ਉਹ ਬੱਚਾ ਡਿੱਗ ਪਿਆ ਥੱਲੇ। ਓਏ ਹੋਏ, ਦੋਨੇ ਉੱਡ ਗਏ। ਓਏ ਹੋਏ, ਆ ਵੀ ਉੱਡ ਗਏ ਦੋਨੇ। ਓਏ ਹੋਏ ਹੋਏ ਹੋਏ, ਉਹ ਕੰਧ 'ਚ ਵੱਜੀ ਕਬੂਤਰੀ ਆਪਣੀ ਸਿੱਧੀ ਬਈ, ਉਹ ਕੋਠੀ ਟੈਂਕੀ 'ਚ ਵੱਜ ਕੇ ਥੱਲੇ ਡਿੱਗ ਪਈ ਬਈ। ਉਹ ਕਬੂਤਰੀ ਡਾਈ ਯਾਰ, ਉਹ ਬੈਠੀ ਆ ਪੈੜ ਤੇ, ਉਹ ਬੈਠੀ ਪੈੜ ਤੇ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਆਪਾਂ ਚੱਲੇ ਆਂ ਬਈ ਬਾਹਰ ਘੁੰਮਣ, ਤਾਂ ਬਈ ਕੁਛ ਕੁ ਦਿਨ ਬਾਹਰ ਲਾ ਕੇ ਆਵਾਂਗੇ। ਪਿਛਲੀ ਵਾਰ ਗਏ ਸੀ ਆਪਾਂ ਹੇਮਕੁੰਡ ਸਾਹਿਬ, ਇਸ ਵਾਰ ਚੱਲਾਂਗੇ ਮਸੂਰੀ। ਤਾਂ ਉਸ ਤੋਂ ਪਹਿਲਾਂ ਬਈ ਆਪਾਂ ਆਪਣੇ ਜਾਨਵਰਾਂ ਨੂੰ ਅੱਜ ਮਿਲ ਕੇ ਚੱਲਾਂਗੇ ਤੇ ਨਾਲੇ ਮਾੜੀ ਮੋਟੀ ਸੈਟਿੰਗ ਕਰਨੀ ਆ, ਉਹ ਕਰਾਂਗੇ। ਬੈਲਾ ਹਟ ਜਾ। ਤਾਂ ਬਈ ਕੁਛ ਕੁ ਜਾਨਵਰ ਆਪਾਂ ਛੱਡ ਰੱਖੇ ਨੇ ਤੇ ਕੁਛ ਕੁ ਛੱਡਣੇ ਆ। ਆਜੋ ਫਿਰ ਪਹਿਲਾਂ ਆਪਾਂ ਉਹ ਛੱਡ ਦਈਏ ਜਿਹੜੇ ਜਾਨਵਰ ਆਪਣੇ ਬੰਦ ਨੇ। ਇਧਰਲੇ ਖੁੱਡਿਆਂ ਵਾਲੇ ਆਪਣੇ ਸਾਰੇ ਜਾਨਵਰ ਬੰਦ ਨੇ ਮਿੱਤਰੋ। ਆਜੋ ਫਿਰ ਇਹਨਾਂ ਨੂੰ ਛੱਡੀਏ ਪਹਿਲਾਂ ਤਾਂ। ਆਜੋ ਬਈ, ਤੁਸੀਂ ਆਜੋ ਪਹਿਲਾਂ ਤਾਂ, ਤੁਹਾਨੂੰ ਥੋੜੀ ਜੀ ਜ਼ਿਆਦਾ ਕਾਹਲੀ ਆ। ਆਜੋ, ਆ ਆ ਆ, ਆਜੋ ਆਜੋ ਆਜੋ। ਚਲੋ ਜੀ, ਹੁਣ ਆਜੋ ਬਈ ਤੁਸੀਂ ਵੱਡੇ ਹੋ। ਆ ਵੱਡੇ Aseel ਚੂਚੇ ਨੇ ਬਈ ਆਪਣੇ, ਦੇਖੋ ਕਿੱਡੇ ਕਿੱਡੇ ਹੋ ਗਏ। ਦੇਖੋ ਬਈ, ਐਡੇ ਐਡੇ ਹੋ ਗਏ ਆਪਣੇ Aseel ਚੂਚੇ, ਪੂਰੇ ਵੱਡੇ ਹੋ ਰਹੇ ਨੇ। ਲੈ ਵੀ ਇਹਦਾ ਗੇਟ ਖੋਲ, ਪਰਾਂ ਹੋ ਜਾ, ਆਉਣ ਦੇ ਬਾਹਰ ਡਾਕੂ ਨੂੰ। ਆ ਆ ਆ ਆ। ਤਾਂ ਬਈ ਆਪਣਾ ਡਾਕੂ ਠੀਕ ਆ ਪਹਿਲਾਂ ਨਾਲੋਂ, ਇਹਨੂੰ ਦਵਾਈ ਦਿੱਤੀ ਸੀ ਬੁਖਾਰ ਦੀ, ਪੈਰਾਸੀਟਾਮੋਲ, ਪਹਿਲਾਂ ਨਾਲੋਂ ਠੀਕ ਆ ਥੋੜਾ ਜਿਹਾ। ਤਾਂ ਮੈਂ ਕਿਹਾ ਚਲੋ ਤੁਹਾਨੂੰ ਅਪਡੇਟ ਦੇ ਦਈਏ ਡਾਕੂ ਦੀ, ਪਹਿਲਾਂ ਨਾਲੋਂ ਇਹਨੂੰ ਫਰਕ ਆ ਬਈ। ਬਾਕੀ ਬਈ ਰਹੀ ਗੱਲ ਆ ਚੂਚੇ ਦੀ, ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਬਈ ਹਨਾ, ਕਈ ਵਾਰ ਨਾ ਭੱਜਿਆ ਫਿਰਦਾ ਚੂਚਾ ਡਿੱਗ ਜਾਂਦਾ ਇਹ, ਤਾਂ ਇਹ ਤੋਂ ਫਿਰ ਉੱਠਿਆ ਨਹੀਂ ਜਾਂਦਾ ਥੋੜਾ ਟਾਈਮ, ਜਾਣੀ ਕਿ ਇਹਦੀਆਂ ਲੱਤਾਂ ਬੰਦ ਹੋ ਜਾਂਦੀਆਂ ਨੇ ਚੱਲਣੀਆਂ, ਲੱਤਾਂ ਕੰਮ ਨਹੀਂ ਕਰਦੀਆਂ ਇਹਦੀਆਂ, ਥੱਲੇ ਡਿੱਗਿਆ ਰਹਿੰਦਾ, ਫਿਰ ਹੌਲੀ ਹੌਲੀ ਉੱਠ ਕੇ ਭੱਜਦਾਗਾ, ਫਿਰ ਚੱਲ ਪੈਂਦੀਆਂ ਨੇ। ਤਾਂ ਪਤਾ ਨਹੀਂ ਕੀ ਦਿੱਕਤ ਆ ਬਈ, ਇਹ ਕੀ ਨਾਮ ਹੈ, ਤਾਂ ਪਹਿਲੀ ਵਾਰ ਦੇਖੀ ਆ ਚੀਜ਼ ਵੀ ਮੰਨ ਲਾ ਹੁਣ ਤੁਰਿਆ ਫਿਰਦਾ, ਆਏ ਨਹੀਂ ਪਤਾ ਥੋੜੇ ਟਾਈਮ ਬਾਅਦ ਡਿੱਗ ਪਿਆ ਤੇ ਮੁੜ ਕੇ ਤੋਂ ਉੱਠਿਆ ਨਹੀਂ ਜਾਂਦਾ। ਆਹ ਤਿੰਨੇ ਖੁੱਡਿਆਂ ਵਾਲੇ ਜਾਨਵਰ ਛੱਡ ਤੇ, ਆਜੋ ਹੁਣ ਆਪਾਂ ਛੱਡਦੇ ਆਂ ਬਈ ਆਪਣੇ ਫੈਂਸੀ ਕਬੂਤਰਾਂ ਨੂੰ। ਆਜੋ ਇਹਨਾਂ ਨੂੰ ਖੋਲ ਦਈਏ। ਆਜੋ ਆਜੋ ਆਜੋ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਆਜੋ ਵੀ, ਆਜੋ ਆਜੋ ਆਜੋ, ਸਾਰੇ ਆਜੋ। ਦੇਖੋ ਬਈ ਕਿੰਨੇ ਸੋਹਣੇ ਲੱਗਦੇ ਆ। ਮੁਖੀ, ਸੈਂਟੀਨੇਟ, ਸ਼ਰਾਜੀ, ਕਾਲੇ ਲੱਕੇ ਤੇ ਚਿੱਟੇ ਲੱਕੇ, ਸਾਰੇ ਜੋੜੇ ਹੋ ਗਏ ਕੰਪਲੀਟ, ਸਾਰੇ ਆ ਗਏ ਬਾਹਰ। ਆਓ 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 ਆਓ। ਹਾਂ ਵੀ ਯਾਤਰੋ, ਕਿਵੇਂ ਆ? ਕੀ ਹਾਲ ਨੇ ਤੇਰੇ? ਆਇਆ ਥੱਲੇ ਆ ਜਾ, ਖੁਰਲੀ 'ਚ ਨਹੀਂ ਚੜਨਾ। ਆਇਆ ਬੇਟਾ, ਥੱਲੇ ਆ ਜਾ। ਨਾ ਬਸ ਕਰ। ਮਿੱਤਰੋ, ਜਾਨਵਰ ਦਿੱਤੇ ਆਪਾਂ ਸਾਰੇ ਛੱਡ ਬਈ ਇੱਧਰ, ਤੇ ਆਪਾਂ ਆਹ ਬਾਰਡਰ ਖੋਲ ਦਿੰਨੇ ਆ, ਇੱਧਰ ਟਪਾ ਦਿੰਨੇ ਆ, ਸਾਰੇ ਜਾਨਵਰਾਂ ਨੂੰ ਇੱਧਰ ਭੇਜ ਦਿੰਨੇ ਆ, ਨਹੀਂ ਤਾਂ ਬਈ ਇਹ ਇੱਧਰ ਨੀਰਾ ਖਰਾਬ ਕਰਨਗੇ ਹਨਾ। ਉਹ ਦੇਖੋ, ਉਹ ਚੜ ਗਿਆ ਚੂਚਾ ਜਿਹਾ। ਚਲੋ ਬਾਹਰ, ਚਲੋ ਬਾਹਰ।
ਚੱਲ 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 ਚੱਲ, ਭਾਜੋ ਭਾਜੋ ਭਾਜੋ, ਚਲੋ ਚਲੋ ਚਲੋ। ਕੋਈ ਨਹੀਂ, ਕੁਛ ਨਹੀਂ ਕਹਿੰਦੀ ਬੈਲਾ ਤੁਹਾਨੂੰ, ਡਰੋ ਨਾ, ਭਾਜੋ ਚਲੋ। ਉਹ ਭੱਜ ਗਏ ਸਾਰੇ ਉਧਰ। ਹੁਣ ਬਈ ਇਹ ਸਾਰਾ ਦਿਨ ਇੱਧਰ ਹੀ ਰਹਿਣਗੇ। ਆਓ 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 ਆ ਆ ਆ ਆ ਆ ਆ ਆਓ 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 ਆਓ, ਆਜੋ ਆਜੋ ਆਜੋ, ਸਾਰੇ ਆਜੋ। ਆ ਆ ਆ ਆ, ਖਾਓ ਬਈ। ਹਾਂ ਵੀ ਲੈ ਲਾ ਮੈਨੂੰ, ਤੁਸੀਂ ਵੀ ਆਜੋ ਬਾਹਰ। ਆ ਆ ਆ ਆ, ਲਓ ਜੀ, ਇਹ ਵੀ ਆ ਗਏ ਬਾਹਰ। ਅੱਜ ਮਿੱਤਰੋ ਬਿਠਾਵਾਂਗੇ ਬੱਚਿਆਂ ਨੂੰ ਛਤਰੀ ਤੇ ਖੁੱਲਾ, ਤੇ ਦੇਖਦੇ ਆਂ ਫਿਰ ਉੱਡਦੇ ਆ ਕਿ ਬਹਿੰਦੇ ਨੇ। ਆਜੋ ਫਿਰ ਪੰਜਾਂ ਨੂੰ ਕੱਢੀਏ ਤੇ ਛੱਡੀਏ ਛਤਰੀ ਤੇ। ਇੱਧਰ ਪਈਆਂ ਨੇ ਮਿੱਤਰੋ ਆਪਣੀਆਂ ਛਤਰੀਆਂ, ਆਜੋ ਫਿਰ ਪਹਿਲਾਂ ਆਪਾਂ ਛਤਰੀਆਂ ਲਾ ਲਈਏ। ਆ ਸੀ ਢਾਂਗੀ, ਲੋ ਵੀ ਢਾਂਗੀ ਫੜੋ ਪਹਿਲਾਂ ਤਾਂ। ਤੇ ਆ ਸੀ ਛਤਰੀਆਂ। ਮਿੱਟੀ ਦੇਖੋ ਕਿੰਨੀ ਚੜ ਗਈ, ਨੇਰੀ ਆਈ ਸੀ ਬਈ, ਬਾਹਲੀ ਮਿੱਟ ਚੜ ਗਿਆ, ਬਾਹਲਾ ਜ਼ਿਆਦਾ ਮਿੱਟ। ਇਹਨੂੰ ਸਿੱਧੀ ਕਰਕੇ ਰੱਖੋ, ਬਾਅਦ ਚੋਂ ਲਾ ਲਾਂਗੇ, ਪਹਿਲਾਂ ਆਹ ਲਾ ਲਈਏ, ਬਾਅਦ ਚੋਂ ਚੱਕ ਦਾਂਗੇ ਇਹਨੂੰ। ਹਾਂ, ਹੁਣ ਆਹ ਕੱਸ ਦੋ, ਨਟ ਜਾ ਇਹਦਾ ਚੰਗੀ ਤਰ੍ਹਾਂ ਕੱਸਤਾ, ਉੱਥੇ ਲਾ ਦੇ, ਬਾਅਦ ਚੋਂ ਚੱਕ ਦਾਂਗੇ। ਖੜ ਜੋ ਖੜ ਜੋ। ਦੇਖੋ ਬਈ ਮਿੱਤਰੋ, ਇੱਕ ਛਤਰੀ ਪੂਰੀ ਆਪਾਂ ਚੱਕਤੀ ਉੱਚੀ ਤੇ ਦੂਜੀ ਆਪਾਂ ਇੱਥੇ ਲਾਵਾਂਗੇ। ਇਹਨੂੰ ਆਪਾਂ ਪੂਰੀ ਨਹੀਂ ਚੱਕਦੇ, ਇੰਨੀ ਕੀ ਰੱਖਾਂਗੇ, ਕਿਉਂਕਿ ਇਹਦੇ ਤੇ ਆਪਾਂ ਖੁੱਲੇ ਛੱਡਣੇ ਆ ਬੱਚੇ। ਲੋ ਬਈ ਫੜੋ ਬੱਚੇ, ਲਿਆ ਤਾਂ ਮੈਨੂੰ ਕੱਢ ਕੱਢ ਕੇ ਫੜਾਈ ਚਲੋ, ਮੈਂ ਛੱਡੀ ਚੱਲੂ ਛਤਰੀ ਤੇ, ਠੀਕ ਆ। ਬਾਕੀ ਦੇਖਦੇ ਆਂ ਬਈ ਬਹਿੰਦੇ ਆ ਕਿ ਉੱਡਦੇ ਆ। ਪਹਿਲਾਂ ਤਾਂ ਹੱਥ ਨਾਲ ਹੀ ਬਿਠਾ ਦਿੰਨੇ ਆਪਾਂ, ਨਹੀਂ ਤਾਂ ਉੱਡ ਸਕਦੇ ਆ ਬਈ, ਉਹ ਜਿਵੇਂ ਉੱਦੇ ਉੱਡ ਗਿਆ ਸੀ ਹਨਾ। ਤਾਂ ਬਈ ਆਹ ਸੀ ਆਪਣਾ ਪਹਿਲਾ ਬੱਚਾ। ਬਹਿ ਜਾ ਬਈ, ਓਏ ਬਹਿ ਜਾ, ਕੀ ਹੋ ਗਿਆ ਤੈਨੂੰ? ਓ ਪਤੰਦਰਾ ਪੈਰ ਪੂਰ ਲਾ ਲਾ। ਲਿਆਓ ਬਈ ਅਗਲੇ ਲਿਆਓ, ਲਿਆ ਵੀ ਅਗਲੇ।
ਲਿਆਉਣੇ ਆ, ਲਿਆਉਣੇ ਆ।
ਫੜੇ ਨਹੀਂ ਜਾਂਦਾ,
ਨਾ ਨਾ, ਫੜੇ ਜਾਂਦੇ ਨੇ ਐਂ ਤਾਂ।
ਤੇਰਾ ਹੱਥ ਹੀ ਨਹੀਂ ਪਹੁੰਚਣਾ ਉੱਥੇ ਜਿੱਥੇ ਉਹ ਬੈਠੇ ਨੇ। ਇਧਰੋਂ
ਛਾਲ ਮਾਰ ਕੇ ਵੱਜੂ।
ਛਾਲ ਮਾਰ ਕੇ ਫੰਗ ਪੱਟ ਦੇਗਾ। ਆ ਸੀ ਆਪਣਾ ਦੂਜਾ ਬੱਚਾ ਬਈ, ਇਹਨੂੰ ਵੀ ਬੋਝ ਕੇ ਜੇ ਬਿਠਾ ਦਿੰਨੇ ਆ। ਲੈ ਵੀ ਬੈਠ, ਉੱਡ ਨਾ ਜਾਇਓ। ਓਏ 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 ਓਏ, ਕਿੱਧਰ ਉੱਡ ਗਿਆ ਇਹ? ਉਹ ਬੱਚਾ ਡਿੱਗ ਪਿਆ ਥੱਲੇ।
ਹੋ ਗਿਆ।
ਓ ਹੋ ਹੋ, ਉੱਧਰ ਬਹਿ ਗਿਆ ਓਏ,
ਓਏ।
ਉਹ ਬਹਿ ਗਿਆ।
ਉਹ ਬਹਿ ਗਿਆ ਓਏ।
ਚੱਲ ਕੋਈ ਨਾ, ਬੈਠ ਜਾਣ ਦੇ, ਕੋਈ ਨਾ ਕੋਈ ਨਾ, ਆਪੇ ਆਊਗਾ। ਤੂੰ ਇੱਧਰ ਲਿਆ, ਦੂਜਾ ਲਿਆ। ਛਾਤਰੀ ਲੱਗ ਰਹੀ ਆ, ਦੇਖ ਕੇ ਆਜੂ। ਲਿਆ ਲੈ ਵੀ ਝੋਟਿਆ ਤੂੰ ਬੈਠ। ਆ ਬੱਚਾ ਦੇਖੋ ਬਈ ਕਿੰਨੀ ਸਿਰਾ ਚੀਜ਼ ਆ, ਕਬੂਤਰੀ ਆ ਇਹ। ਓਏ ਉੱਡਣਾ ਉੱਡਣਾ ਉਹਦੇ ਆ ਆਹੀ ਉੱਡਿਆ ਸੀ ਉਹਦੇ, ਬਾਹਲਾ ਗਰਮ ਆ ਓਏ। ਦੇਖਿਓ ਉਹ ਗਿਆ ਬਈ, ਆਏ ਹਾਏ ਅੱਜ ਤਾਂ ਉੱਡੂਗਾ ਇਹ, ਮੂਡ ਚ ਆ ਪੂਰਾ, ਉੱਡਣ ਦੇ ਮੂਡ ਚ ਆ। ਉਹਦੇ ਦਾ ਥੱਲੇ ਡਿੱਗ ਪਿਆ ਸੀ, ਦਰਵਾਜ਼ੇ 'ਚ ਵੜ ਗਿਆ ਸੀਗਾ। ਅੱਜ ਦੇਖੋ ਬਈ ਆਹ ਚੜ ਗਿਆ, ਆਹ ਉੱਡ ਗਿਆ ਬਈ। ਆਏ ਹਾਏ ਅੱਜ ਉੱਡੂਗਾ ਬਈ ਇਹ। ਲਓ ਬਈ ਇਹਨੂੰ ਛਾਤਰੀ ਤੇ ਬਿਠਾ ਦਿੰਨੇ ਆਪਾਂ। ਬੈਠ ਬਈ ਤੂੰ, ਲਿਆ ਅਗਲੇ ਬੱਚੇ ਲਿਆ ਕੱਢ ਕੇ। ਤਾਂ ਬਈ ਆਹ ਬਿਠਾਤਾ ਆਪਾਂ ਤੇ ਆਹ ਲੱਗ ਗਿਆ ਗੇੜੇ ਦੇਣ। ਲਿਆ ਵੀ ਅਗਲਾ ਆ ਗਿਆ ਬਈ ਆਪਣਾ ਅਗਲਾ ਬੱਚਾ। ਲੈ ਵੀ ਬੈਠ। ਓਏ ਹੋਏ ਦੋਨੇ ਉੱਡ ਗਏ, ਓਏ ਹੋਏ ਆ ਵੀ ਉੱਡ ਗਏ ਦੋਨੇ। ਤਾਂ ਮਿੱਤਰੋ ਬਈ ਆਪਣੇ ਦੋਨੇ ਤਿੰਨ ਬੱਚੇ ਉੱਡ ਗਏ ਬਈ, 1 2 ਤੇ ਇੱਕ ਪਹਿਲਾਂ ਉੱਡਿਆ ਫਿਰਦਾਗਾ, ਆ ਉੱਤੇ ਫਿਰਦਾ, ਤਿੰਨ ਆ ਰਹਿ ਗਿਆ। ਕੋਈ ਨਹੀਂ, ਆ ਜਾ ਵੀ, ਲੈ ਵੀ ਬੈਠ। ਜਿੰਨੇ ਬੱਚੇ ਬਿਠਾਏ ਨੇ ਬਈ ਕੋਈ ਨਹੀਂ ਬੈਠਾ, ਸਾਰੇ ਉੱਡੇ ਨੇ। ਤਾਂ ਮਿੱਤਰੋ ਬੱਚੇ ਬਿਠਾਏ ਸੀ ਪਰ ਗਏ ਉੱਡ, ਆ ਵੀ ਉੱਡ ਗਿਆ। ਲੈ ਸਾਰੇ ਬੱਚੇ ਉੱਡ ਗਏ ਬਈ ਅੱਜ, ਜਿੰਨੇ ਬਿਠਾਏ ਸੀ ਸਾਰੇ ਉੱਡ ਗਏ, ਕੋਈ ਨਹੀਂ ਬੈਠਾ ਛਾਤਰੀ ਤੇ, ਸਿਰਫ ਇੱਕ ਆ ਬੱਚਾ ਵਾਪਸ ਆਇਆਗਾ। ਚਲੋ ਇਸ ਬਹਾਨੇ ਹਨਾ ਬਈ ਡਾਈ ਹੋ ਜੂ ਬੱਚਿਆਂ ਦੀ, ਅੱਜ ਡਾਈ ਕਰਾ ਕੇ ਥੱਲੇ ਲੈ ਚੱਲਾਂਗੇ। ਕਬੂਤਰੀਆਂ ਲਿਆਂਦੀਆਂ ਬਈ ਕੋਠੇ ਤੇ, ਇਹਨਾਂ ਨੂੰ ਆਪਾਂ ਡਾਉਂਦੇ ਨਹੀਂ, ਇੱਕ ਵਾਰੀ ਓਲਾ ਦੇਵਾਂਗੇ ਮਾੜਾ ਜਿਹਾ ਛਾਤਰੀ ਤੇ ਬਿਠਾਉਣ ਵਾਲਾ, ਤਾਂ ਕਿ ਉਹ ਬੱਚੇ ਥੱਲੇ ਆ ਜਾਣ ਹਨਾ ਇਹਨਾਂ ਨੂੰ ਦੇਖ ਕੇ। ਤੇ ਜੇ ਉੱਡ ਗਈਆਂ ਤਾਂ ਵੀ ਕੋਈ ਡਰ ਨਹੀਂ, ਇਹ ਆਪਣੇ ਲੱਗੀਆਂ ਹੋਈਆਂ ਨੇ। ਲੈ ਵੀ ਬਹਿ ਜਾ, ਆ ਲਿਆ, ਬਹਿ ਜਾ ਬਹਿ ਜਾ। ਲਓ ਜੀ ਆ ਵੀ ਬਹਿ ਗਈ। ਤਾਂ ਬਹੁਤ ਵਧੀਆ ਹੋਇਆ ਬਈ। ਤਾਂ ਹੁਣ ਬਸ ਵੇਟ ਆ ਤਾਂ ਬੱਚਿਆਂ ਦੀ, ਆਉਣ ਥੱਲੇ ਛੇਤੀ ਛੇਤੀ। ਇੱਕ ਆ ਫਿਰਦਾ ਬਈ, ਬਹੁਤ ਸੋਹਣਾ ਉੱਡੀ ਜਾਂਦਾ ਬੱਚਾ। ਚੱਲ ਚੱਲ ਇੱਥੇ ਨਹੀਂ ਬੈਠਣਾ, ਚੱਲ ਉੱਧਰ ਚੱਲ, ਛਾਤਰੀ ਤੇ ਬਹਿ ਜਾ। ਇਹ ਵੀ ਉੱਡ ਗਿਆ ਓਏ, ਆ ਬੱਚਾ ਵੀ ਉੱਡ ਗਿਆ। ਇਹ ਆ ਜਾ ਆ ਜਾ ਛਾਤਰੀ ਤੇ ਆ ਜਾ। ਤਾਂ ਮਿੱਤਰੋ ਬਈ ਆਪਣੇ ਬੱਚੇ ਇੱਧਰ ਉੱਧਰ ਜਾਈ ਜਾਂਦੇ ਨੇ, ਆਪਾਂ ਨੂੰ ਆਹ ਕਬੂਤਰੀਆਂ ਉਡਾਉਣੀਆਂ ਪੈਣਗੀਆਂ ਤਾਂ ਕਿ ਆਪਣੇ ਘਰ ਤੇ ਉੱਡਣ। ਇੱਕ ਬੱਚਾ ਤਾਂ ਬਈ ਇੱਧਰ ਫਿਰਦਾ ਗੂੜੇ ਰੱਤਿਆਂ ਚੋਂ, ਤੇ ਚਿੱਟਾ ਬੱਚਾ ਬਈ ਉੱਧਰ ਉੱਡੀ ਜਾਂਦਾ ਹਨਾ ਦੂਜੇ ਕਬੂਤਰਾਂ 'ਚ ਜਾ ਕੇ। ਤਾਂ ਕਰਕੇ ਬਈ ਆਪਾਂ ਇਹਨਾਂ ਨੂੰ ਉਡਾਉਣ ਲੱਗੇ ਆ। ਲਓ ਬਈ ਚਲੋ ਫਿਰ ਉੱਡੋ, ਗਈਆਂ ਬਈ। ਲਓ ਜੀ ਹੁਣ ਇਹਨਾਂ ਦਾ ਇਹ ਫਾਇਦਾ ਹੋ ਜੂ ਬਈ, ਜਿਹੜੇ ਆਪਣੇ ਬੱਚੇ ਨੇ ਆਪਣੇ ਘਰ ਤੇ ਗੇੜਾ ਪਾਉਣ ਲੱਗ ਜਾਣਗੇ। ਓਏ ਹੋਏ ਹੋਏ ਹੋਏ, ਉਹ ਕੰਧ 'ਚ ਵੱਜੀ ਕਬੂਤਰੀ ਆਪਣੀ ਸਿੱਧੀ ਬਈ, ਉਹ ਕੋਠੀ ਟੈਂਕੀ 'ਚ ਵੱਜ ਕੇ ਥੱਲੇ ਡਿੱਗ ਪਈ।
ਆਹ ਵਾਲੀ ਕਬੂਤਰੀ, ਇਹ ਕਿਵੇਂ ਡਿੱਗ ਪਈ ਇੱਕਦਮ ਓਏ?
ਪੈਰ 'ਚ ਵੱਜੀ ਉਹਦੇ ਸੱਟ।
ਪੈਰ 'ਚ ਵੱਜੀ, ਇੱਕਦਮ ਹੀ ਜਾ ਕੇ ਕੰਧ 'ਚ ਵੱਜੀ। ਬਈ ਉਹ ਕਬੂਤਰੀ ਡਾਈ ਯਾਰ, ਉਹ ਬੈਠੀ ਆ ਪੈੜ ਤੇ, ਉਹ ਬੈਠੀ ਪੈੜ ਤੇ। ਤਾਂ ਵੀ ਪਤਾ ਨਹੀਂ ਕੀ ਹੋ ਗਿਆ, ਉੱਡਿਆ ਨਹੀਂ ਗਿਆ ਯਾਰ। ਦੁਬਾਰੇ ਫੇਰ ਇੱਧਰ ਆ ਗਈ, ਖੜ ਜਾ, ਕੀ ਚੱਕਰ ਹੋ ਸਕਦਾਗਾ? ਇੱਧਰ ਨਹੀਂ ਆਈ, ਇੱਧਰ ਆਈ ਆ, ਟੱਪ ਗਈ।
ਉਹ ਜਾਂਦੀ।
ਉਹ ਅੱਛਾ, ਹੋ ਗਈ, ਉੱਡ ਗਈ, ਉੱਡ ਗਈ। ਚਲੋ ਇੱਧਰ ਮਿੱਤਰੋ ਬੱਚਾ ਬੰਨ ਲਿਆ ਆਪਾਂ ਛਾਤਰੀ ਤੇ, ਇਹਨੂੰ ਤੜਕੇ ਆਉਣੇ ਆ ਬਈ ਤੇ ਬੱਚੇ ਤਾਰਦੇ ਆ ਆਪਣੇ। ਆ ਆ ਆ ਆ ਗਏ, ਆ ਗਏ। ਬੱਚਾ ਤੜਕਿਆ ਕੇ ਬਈ ਇੱਥੇ ਰੱਖਤਾ ਤੇ ਬਈ ਇੱਕ ਬੱਚਾ ਤਾਂ ਆਪਣਾ ਆ ਗਿਆ, ਉਧਰ ਬਹਿ ਗਿਆ ਸਾਹਮਣੇ ਆ ਬੈਠਾ ਬਈ ਇੱਕ ਤਾਂ। ਬਾਕੀ ਦੇਖਦੇ ਆ ਬਈ ਬੱਚੇ ਆਉਣਗੇ ਕਿ ਨਾ, ਕੀ ਬਣਦਾਗਾ। ਪੰਜ ਬੱਚੇ ਉੱਡੇ ਸੀ, ਪੰਜ ਦੇ ਵਿੱਚੋਂ ਬਈ ਕੱਲਾ ਇੱਕ ਇਹ ਵਾਪਸ ਆਇਆਗਾ, ਕੱਲਾ ਇਹ ਬੱਚਾ ਜਿਹੜਾ ਸਭ ਤੋਂ ਪਹਿਲ ਤੇ ਉੱਡਿਆ ਸੀ ਨਾ, ਇਹ ਦੂਜੇ ਨੰਬਰ ਤੇ ਉੱਡਿਆ ਸੀ, ਸਭ ਤੋਂ ਪਹਿਲ ਤੇ ਦੂਜਾ ਉੱਡਿਆ ਸੀ।
ਗੁਰਰੰਗੀ।
ਹਾਂ ਬਸ ਆਹ ਦੇਖੋ ਬਈ, ਆਹ ਆਇਆਗਾ ਜਿਹਦੇ ਆ ਪਿੱਛੇ ਕਾਲੇ ਜਿਹੇ ਛੱਟ ਨੇ। ਬੱਚਾ ਇਹ ਵੀ ਚੰਗਾਗਾ ਤੇ ਜਿਹੜਾ ਇਹਦੇ ਨਾਲ ਸੀ ਉਹ ਵੀ ਚੰਗਾਗਾ। ਉਹ ਆ ਜੇ ਤਾਂ ਬਾਹਲੀ ਵਧੀਆ ਗੱਲ ਆ। ਲੈ ਵੀ ਛੱਡੀਏ ਇਹਨੂੰ ਅੰਦਰ, ਖੋਲ, ਛੱਡ ਦੇ। ਪਾਣੀ ਤੇ ਡਿੱਗੂਗਾ, ਬਾਹਲਾ ਪਾਣੀ ਨਹੀਂ ਪੀਣ ਦੇਣਾ ਇਹਨੂੰ। ਖੜੇ ਖੜੇ ਮਾੜੀ ਨੋਕ ਲਾ ਲੈਣ ਦੇ ਬਸ।
ਬਸ।
ਹਾਂ ਬਸ ਚੱਕ ਲਿਆ ਪਾਣੀ, ਡੋਲ ਦੇ। ਬੱਕਰੀਆਂ ਛੱਡਤੀਆਂ ਬਈ ਆਪਾਂ ਖੁੱਲੀਆਂ, ਇਹਨਾਂ ਦੇ ਖਾਣ ਦਾ ਹੋ ਗਿਆ ਟਾਈਮ ਹਰੇ ਚਾਰੇ ਦਾ, ਦਰਵਾਜ਼ੇ ਚੋਂ ਕੱਢਤੀਆਂ ਤੇ ਇੱਧਰ ਖੁਰਲੀ ਚ ਪਾ ਰੱਖਿਆ ਇਹਨਾਂ ਦਾ ਹਰਾ ਸੰਨੀ, ਤੇ ਇੱਥੇ ਹੁਣ ਵਧੀਆ ਖਾ ਲੈਣਗੀਆਂ ਤੇ ਥੋੜਾ ਟਾਈਮ ਖੁੱਲੀਆਂ ਰੱਖਾਂਗੇ, ਫਿਰ ਆਪਾਂ ਇਹਨਾਂ ਨੂੰ ਬੰਨ ਦਾਂਗੇ। ਹੁਣ ਖਾ ਪੀ ਕੇ ਇੱਧਰ ਉੱਧਰ ਤੁਰਨਾ ਫਿਰਨਾ ਹੋਊ ਫਿਰ ਲੈਣਗੀਆਂ, ਘੰਟਾ ਕੁ ਬਾਹਰ ਲਵਾ ਕੇ ਫਿਰ ਬੰਨ ਦਾਂਗੇ। ਜਿਹੜੇ ਜਾਨਵਰ ਬਾਰਡਰ ਤੋਂ ਪਾਰ ਭੇਜੇ ਸੀ ਹੁਣ ਉਹ ਇੱਧਰ ਆ ਜਾਣਗੇ। ਆ ਆ ਆ ਆ ਆਜੋ ਵੀ ਸਾਰੇ ਆਜੋ ਭੱਜ ਕੇ। ਦੇਖੋ ਬਈ ਕਿੰਨਾ ਇਕੱਠ ਹੋ ਗਿਆ। ਆ ਸਾਰੇ ਇੱਧਰਲੇ ਖੁੱਡਿਆਂ ਵਾਲੇ ਜਾਨਵਰ ਨੇ ਸਾਰੇ। ਚਲੋ ਵੀ ਵੜ ਜਾਓ ਆਪਦੇ ਆਪਦੇ ਖੁੱਡਿਆਂ 'ਚ। ਆ ਗਿਆ ਮੈਂ 1 ਮਿੰਟ 'ਚ। ਬੈਲਾ ਮਿੱਤਰੋ ਕਰਤੀ ਠੰਡੀ ਠਾਰ, ਪਾਣੀ ਮਾਰਤਾ ਇਹਦੇ ਉੱਤੇ, ਜਮਾ ਕੂਲ ਹੋ ਗਈ। ਹੁਣ ਆਪਾਂ ਕਰਦੇ ਆ ਇੱਧਰਲੇ ਜਾਨਵਰ ਬੰਦ, ਆ ਜਿਹੜੇ ਵੀ ਨੇ ਸਾਰੇ। ਹਾਂ ਵੀ ਚਲੋ, ਤੁਹਾਡਾ ਟਾਈਮ ਹੋ ਗਿਆ ਜਾਣ ਦਾ, ਚਲੋ ਚਲੋ ਚਲੋ। ਇਹਨਾਂ ਨੂੰ ਆਪਦੇ ਖੁੱਡੇ ਦਾ ਪਤਾ ਹੈਗਾ, ਸਾਰੇ ਵੜ ਜਾਂਦੇ ਨੇ। ਉਹ ਤੂਫਾਨ, ਤੈਨੂੰ ਅੱਜ ਕੀ ਹੋ ਗਿਆ, ਇੱਧਰ ਆ ਗਿਆ ਤੂੰ? ਆ ਜਿੱਥੇ ਤੂਫਾਨ ਹੋਵੇ ਉੱਥੇ ਨਹੀਂ ਆਂਦਾ। ਚੱਲ ਚੱਲ ਚੱਲ। ਲਓ ਜੀ ਇੱਧਰਲੇ ਜਾਨਵਰ ਗਏ। ਚਲੋ ਵੀ ਅਸੀਲੋ, ਸ਼ਾਬਾਸ਼, ਖੜੇ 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 ਖੜੇ, ਚਲੋ ਚਲੋ ਚਲੋ, ਖੜੇ ਖੜੇ।
ਚੱਲ ਵੀ, ਚੱਲ ਵੀ ਅੰਦਰ। Aseel ਕਰਤੇ ਮਿੱਤਰੋ ਸਾਰੇ ਬੰਦ ਆਪਾਂ। ਓਏ ਤੁਸੀਂ ਗਏ ਨਹੀਂ ਹਲੇ ਆਪਦੇ ਖੁੱਡਿਆਂ 'ਚ? ਚਲੋ ਅੰਦਰ ਭਾਜੋ, ਚਲੋ ਚਲੋ ਚਲੋ, ਖੁੱਡੇ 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 ਖੁੱਡੇ। ਵੱਡਿਓ ਪਹਿਲਾਂ ਤਾਂ ਤੁਸੀਂ ਵੜੋ। ਚਲੋ ਚਲੋ, ਸ਼ਾਬਾਸ਼, ਚਲੋ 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 ਬਈ ਅੰਦਰ ਚਲੋ ਚਲੋ ਚਲੋ, ਚੱਲ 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 ਮੁਰਗੀ ਤੂੰ ਬਾਹਰ ਆਇਆ, ਵੈਰੀ ਗੁੱਡ। ਤਾਂ ਬਈ ਆਹ ਕਰਦੇ ਆ ਬੰਦ। ਚਲੋ ਬਈ ਤੁਸੀਂ ਚਲੋ ਹੁਣ ਭਾਜੋ, ਸ਼ਾਬਾਸ਼। ਆ ਵੱਡੀ Aseel ਗੈਂਗ ਵੀ ਗਈ। ਆ ਮੁਰਗੀ ਨੂੰ ਕੱਢ ਲਿਆ ਬਈ ਆਪਾਂ ਬਾਹਰ। ਇਹਨੂੰ ਬਈ ਬੱਚਿਆਂ ਨਾਲੋਂ ਅੱਡ ਕਰਤਾ ਆਪਾਂ ਅੱਜ, ਕਿਉਂਕਿ ਬਈ ਇਹ ਬੱਚਿਆਂ ਨੂੰ ਮਾਰਦੀ ਆ ਹੁਣ, ਤਾਂ ਕਰਕੇ। ਤਾਂ ਬਈ ਬੱਚੇ ਹੋ ਰਹੇ ਨੇ ਇਹਦੇ ਵੱਡੇ, ਤੇ ਅੱਜ ਆਪਾਂ ਇਹ ਬੱਚਿਆਂ ਨਾਲੋਂ ਅੱਡ ਕਰਤੀ। ਇਹਨੂੰ ਛੱਡਾਂਗੇ ਆ ਖੁੱਡੇ 'ਚ। ਲੈ ਵੀ ਇੱਥੇ ਰਹਿ, ਠੀਕ ਆ। ਆਹ ਖੁੱਡੇ 'ਚ ਛੱਡਤੀ ਬਈ, ਅੱਡ ਬੰਦ ਕਰਾਂਗੇ, ਨਹੀਂ ਤਾਂ ਇੱਥੇ ਵੀ ਛੱਡ ਸਕਦੇ ਸੀ, ਪਰ ਇੱਧਰ ਆਓ ਚਿੱਟੀ ਮੁਰਗੀ ਨਾਲ ਲੜ ਪੂ ਇਹ। ਲਓ ਜੀ, ਇਹਨੂੰ ਕਰਦੇ ਆ ਬੰਦ। ਇਹਨਾਂ ਨੂੰ ਬਈ ਤਾਜ਼ਾ ਪਾਣੀ ਰੱਖਤਾ। ਚਲੋ ਆਇਓ ਕਰਦੇ ਆ ਬੰਦ ਡਾਕੂ ਦੀ ਫੈਮਿਲੀ ਨੂੰ। ਆ ਬੰਨਤੀਆਂ ਬਈ ਰਾਵੀ ਹੋਰੀਆਂ ਬਾਹਰ ਦਰਵਾਜ਼ੇ ਚੋਂ ਕੱਢ ਕੇ, ਨਾਲੇ ਚਲਾਤਾ ਕੂਲਰ ਦੋਨਾਂ ਤੇ ਮਾਵਾਂ ਧੀਆਂ ਤੇ, ਨਾਲੇ ਦਿੱਤੀਆਂ ਨਵਾਂ, ਠੰਡੀਆਂ ਠਾਰ ਹੋ ਗਈਆਂ, ਹੁਣ ਲੈਣਗੀਆਂ ਨਿਆਰੇ। ਜਾਨਵਰ ਮਿੱਤਰੋ ਕਰਤੇ ਸਾਰੇ ਬੰਦ, ਤੇ ਉਧਰ ਆ ਗਿਆ ਬਈ ਆਪਣਾ ਗੁੜ ਰੰਗਾ ਬੱਚਾ, ਤੇ ਇੱਕ ਪਹਿਲਾਂ ਆ ਗਿਆ ਸੀ ਚਿੱਟਾ। ਇੱਧਰ ਆ ਕਾਲੇ ਟੂਸੇ ਵਾਲੀ ਕਬੂਤਰੀ ਆ ਰਹੀ ਆ। ਲੈ ਵੀ ਕਬੂਤਰੀ ਏ ਪਰਾਂ ਹੋਇਆ, ਖੋਲੀਏ ਤੇਰਾ ਗੇਟ। ਪਰਾਂ ਹੋ ਜਾ, ਲੈ ਚੱਲ ਅੰਦਰ ਭੱਜ। ਸ਼ਾਬਾਸ਼। ਲਓ ਜੀ ਇੱਕ ਹੋਰ ਆ ਗਿਆ। ਲੈ ਕਿਆ ਬਾਤ ਹੈ, ਇੰਨਾ ਸਿਆਣਾ। ਮਿੱਤਰੋ ਬੱਚਾ ਲਿਆ ਆਪਾਂ ਫੜ। ਆ ਬੱਚਾ ਆਇਆ ਬਈ ਜਿਹੜਾ ਗੂੜੇ ਰੰਗ ਦਾ ਸੀਗਾ, ਇਹਦੇ ਨਾਲ ਦਾ ਸੀ ਜਿਹੜਾ ਫਿੱਕੇ ਰੰਗ ਦਾ ਉਹ ਨਹੀਂ ਆਇਆ, ਤੇ ਇਹਦੇ ਨਾਲ ਆਇਆ ਇੱਕ ਚਿੱਟਾ। ਤਾਂ ਉਹ ਕੋਠੀ ਤੇ ਮੈਨੂੰ ਦਿਖੀ ਨਹੀਂ ਆਂਦਾ ਕਿੱਧਰ ਗਿਆ, ਪਰ ਬਈ ਦੋ ਬੱਚੇ ਤਾਂ ਮੁੜਿਆ ਏ, ਤਿੰਨ ਮੁੜਿਆ ਏ ਬਈ। ਇੱਕ ਆਪਾਂ ਖੁੱਡੇ 'ਚ ਪਹਿਲਾਂ ਛੱਡਤਾ ਸੀ, ਦੂਜਾ ਆ ਛੱਡਤਾ, ਤੇ ਇੱਕ ਹੋਰ ਆ ਰਿਹਾਗਾ। ਆ ਬੈਠਾ ਬਈ ਇੱਕ ਆ ਟੈਂਕੀ ਤੇ ਆ ਬੈਠਾ, ਇਹ ਵੀ ਨਹੀਂ ਕਿਤੇ ਜਾਂਦਾ। ਤਾਂ ਬਈ ਦੇਖ ਲਓ ਹੁਣ ਇੱਕ ਤੇ ਦੋ ਬੱਚੇ ਅੰਦਰ ਛੱਡਤੇ, ਤਿੰਨ ਬੱਚੇ ਹੋ ਗਏ ਆਪਣੇ ਕੋਲੇ। ਤੇ ਜਦੋਂ ਆਪਾਂ ਆ ਗਏ ਘੁੰਮ ਕੇ 4 ਦਿਨ ਲਾ ਕੇ ਆ ਕੇ ਇਹਨਾਂ ਦੀਆਂ ਡਾਈਆਂ ਕਰਾਵਾਂਗੇ। ਤੇ ਬਈ ਦੋ ਬੱਚੇ ਆਪਣੇ ਟੱਪ ਗਏ।